ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ 31 ਮਈ ਦੀ ਤਰੀਕ ਦਿੱਤੀ ਸੀ। ਅੱਜ ਡੈਡਲਾਈਨ ਖਤਮ ਹੋ ਗਈ ਹੈ ਤੇ ਕੀ ਪੰਜਾਬ ਦੇ ਵਿੱਚ ਹੁਣ ਨਸ਼ਾ ਖਤਮ ਹੋ ਗਿਆ ਹੈ? ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਵੀ ਚਲਾਈ ਗਈ ਸੀ ਤੇ ਕੀ ਇਸ ਦੇ ਤਹਿਤ ਹੁਣ ਪੰਜਾਬ ਦੇ ਵਿੱਚ ਨਸ਼ਾ ਵਿਕਣਾ ਬੰਦ ਹੋ ਜਾਵੇਗਾ? ਜੋ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਸਨ, ਇਸ ਤੋਂ ਬਾਅਦ ਜੋ ਸਖਤੀ ਕੀਤੀ ਜਾ ਰਹੀ ਹੈ, ਕੀ ਹੁਣ ਜੋ ਨਸ਼ਾ ਤਸਕਰ ਨੇ ਉਹ ਡਰ ਜਾਣਗੇ ਤੇ ਹੁਣ ਕੀ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਖਤਮ ਹੋ ਗਿਆ ਜੋ 31 ਮਈ ਤੱਕ ਕਿਹਾ ਸੀ? ਇਹਨਾਂ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਡੈਡਲਾਈਨ ਸੀ 31 ਮਈ, ਡੀਜੀਪੀ ਯਾਦਵ ਨੇ ਕਿਹਾ ਸੀ ਕਿ ਖਤਮ ਹੋ ਜਾਵੇਗਾ ਪੰਜਾਬ ਦੇ ਵਿੱਚੋਂ ਨਸ਼ਾ। ਕੀ ਲੱਗਦਾ ਕਿ ਪੰਜਾਬ ਜਿਹੜਾ ਨਸ਼ਾ ਮੁਕਤ ਹੋ ਗਿਆ?
ਨਹੀਂ ਸਾਕਸ਼ੀ, ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਇਹਨੂੰ ਸਮਝਣ 'ਚ ਹੋਰ ਤਰੀਕੇ ਨਾਲ ਆਪਾਂ ਸਮਝ ਗਏ ਹਾਂ। ਉਹਨਾਂ ਨੇ ਇਹ ਕਿਹਾ ਸੀ ਬਈ 31 ਮਈ ਤੱਕ ਸਾਰੇ ਹੀ ਥਾਣੇਦਾਰਾਂ ਨੂੰ, ਸਾਰੇ ਹੀ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ, ਸਾਰੇ ਹੀ ਪੁਲਿਸ ਕਮਿਸ਼ਨਰਾਂ ਨੂੰ ਹਦਾਇਤ ਹੈ ਕਿ ਆਪਣੇ ਆਪਣੇ ਇਲਾਕੇ 'ਚੋਂ ਨਸ਼ਾ ਸਾਫ਼ ਕਰ ਦਿਓ। ਉਸ ਤੋਂ ਬਾਅਦ ਫਿਰ ਜ਼ਿੰਮੇਵਾਰੀ ਉਹਨਾਂ ਦੀ ਹੋਵੇਗੀ। ਜਿਹੜਾ ਉਹਨਾਂ ਦੀ ਬਿਆਨ ਸੀ ਡੀਜੀਪੀ ਗੌਰਵ ਯਾਦਵ ਦਾ, ਉਹਨਾਂ ਨੇ ਇਹ ਕਿਹਾ ਸੀਗਾ, ਦੁਬਾਰਾ ਰਿਪੀਟ ਕਰ ਦਿੰਦਾ, ਹੋ ਸਕਦਾ ਕਿਸੇ ਨੂੰ ਸਮਝਣ 'ਚ ਗਲਤੀ ਹੋਵੇ, ਕਿ ਮੈਂ ਗੌਰਵ ਯਾਦਵ ਸਾਹਿਬ ਦੇ ਬਿਆਨ ਦੱਸਣ ਲੱਗਾ ਬਈ ਮੈਂ ਇਹ ਕਹਿਣਾ ਪਿਆ ਬਈ ਆਪਣੇ ਆਪਣੇ ਹਲਕਿਆਂ 'ਚੋਂ ਨਸ਼ਾ ਖਤਮ ਕਰ ਦਿਓ, 31 ਤਰੀਕ ਤੱਕ ਡੈਡਲਾਈਨ ਹੈ, ਉਸ ਤੋਂ ਬਾਅਦ ਜ਼ਿੰਮੇਵਾਰੀ ਥਾਣੇਦਾਰ ਦੀ, ਇਲਾਕੇ ਦੀ ਐਸਐਚਓ ਦੀ ਹੋਵੇਗੀ। 117 ਵਿਧਾਨ ਸਭਾ ਖੇਤਰ ਹੈ, 117 ਹੀ ਸਬ ਡਿਵੀਜ਼ਨ ਦੇ ਡੀਐਸਪੀ ਹੈ ਔਰ ਜ਼ਿੰਮੇਵਾਰੀਆਂ ਤੈਅ ਹੋ ਗਈਆਂ। ਉਹਨਾਂ ਕੋਲ ਸਰਟੀਫਿਕੇਟ ਲੈ ਲਏ ਗਏ ਨੇ, ਬਕਾਇਦਾ ਥਾਣੇਦਾਰਾਂ ਤੋਂ ਸਰਟੀਫਿਕੇਟ ਬਣਵਾਏ ਗਏ ਨੇ, ਤੁਹਾਡੇ ਇਲਾਕੇ 'ਚ ਕਿੰਨਾ ਨਸ਼ਾ ਤਸਕਰ ਸੀਗੇ, ਕਿੰਨਾ ਨਸ਼ਾ ਕਰਨ ਵਾਲੇ ਸੀਗੇ, ਕਿੰਨੇ ਤੁਸੀਂ ਰੀਹੈਬਿਲਿਟੇਸ਼ਨ ਸੈਂਟਰ ਪਹੁੰਚਾਏ ਹੈ, ਕਿੰਨਿਆਂ ਦਾ ਇਲਾਜ ਚੱਲ ਰਿਹਾ, ਇਹ ਸਾਰੀਆਂ ਚੀਜ਼ਾਂ ਦਾ ਪੂਰਾ ਡਾਟਾ ਬਣ ਕੇ ਇੱਕ ਸਰਟੀਫਿਕੇਟ ਬਣਾ ਕੇ ਐਸਐਚਓ ਵੱਲੋਂ ਉਹ ਸਬਮਿਟ ਕੀਤਾ ਗਿਆ ਔਰ ਇਹ ਡੈਡਲਾਈਨ ਖਤਮ ਹੋ ਗਈ। ਅੱਜ ਆਖਰੀ ਦਿਨ ਹੈ, ਥਾਣੇਦਾਰਾਂ ਦੀ ਡੈਡਲਾਈਨ ਖਤਮ ਹੋ ਗਈ ਹੈ, ਜਿਹਦੇ ਇਲਾਕੇ 'ਚ ਕੱਲ੍ਹ ਤੋਂ ਨਸ਼ਾ ਵਿਕੇਗਾ ਤੇ ਹੁਣ ਉਹ ਮੈਨੂੰ ਨਹੀਂ ਲੱਗਦਾ ਕਿ ਗੌਰਵ ਯਾਦਵ ਸਾਹਿਬ ਉਹ 'ਤੇ ਮਿਹਰਬਾਨੀ ਕਰਨਗੇ, ਹੁਣ ਕੋਈ ਨਹੀਂ ਬਖਸ਼ਿਆ ਜਾਣਾ। ਕਾਰਨ ਇਹ ਹੈ ਕਿ ਇਹ ਪਹਿਲੀ ਵਾਰ ਹੈ ਕਿ ਪੰਜਾਬ ਪੁਲਿਸ ਨੇ ਬੜੀ ਖੁੱਲ੍ਹੇ ਤਰੀਕੇ ਨਾਲ, ਜਿਹਨੂੰ ਆਪਾਂ ਕਹੀਏ ਕਿ ਓਪਨ ਹੈਂਡ, ਖੁੱਲ੍ਹੇ ਤਰੀਕੇ ਨਾਲ ਨਸ਼ਾ ਤਸਕਰਾਂ ਦੇ ਖਿਲਾਫ ਯੁੱਧ ਛੇੜਿਆ ਹੋਇਆ ਔਰ ਇਹਦੇ ਵਿੱਚ ਇਹਨਾਂ ਨੇ ਆਪਣੇ ਮੁਲਾਜ਼ਮ ਵੀ ਨਹੀਂ ਬਖਸ਼ੇ। ਆਹ ਦੋ ਤਾਂ ਤਾਜ਼ੇ ਮੈਂ ਕਾਂਡ ਦੱਸ ਦਿੰਦਾ। ਫਗਵਾੜੇ ਦੇ CIA staff ਦੇ ਇੰਚਾਰਜ ਬਿਸਮਨ ਸਿੰਘ ਸਣੇ ਚਾਰ ਮੁਲਾਜ਼ਮਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਥਾਣੇ ਬੰਦ ਕਰਤਾ। ਕਾਰਨ ਉਹਨਾਂ ਨੇ ਡਰੱਗ ਤਸਕਰ ਦੀ ਮਦਦ ਕੀਤੀ ਸੀ।
ਉਹਨਾਂ ਨੇ ਡਰੱਗ ਤਸਕਰ ਜਿਹੜਾ ਸੀਗਾ ਉਹਦੀ ਮਦਦ ਕੀਤੀ ਸੀ, ਉਹਨੂੰ ਭੱਜਣ 'ਚ ਮਦਦ ਕੀਤੀ ਸੀ ਤੇ 2.5 ਲੱਖ ਰੁਪਏ ਲਿੱਤੇ ਸੀ। FIR ਵੀ ਦਰਜ ਹੋਈ, ਥਾਣੇ ਦੇ ਅੰਦਰ ਵੀ ਬੰਦ ਕਰਤੇ। ਫਿਰ ਸੁਖਰਾਜ ਸਿੰਘ ਸਬ ਇੰਸਪੈਕਟਰ ਵਿਜੀਲੈਂਸ ਨੇ ਕੱਲ੍ਹ ਫੜਿਆ, ਨਸ਼ਾ ਤਸਕਰ ਦਾ ਮੋਬਾਈਲ ਤੇ ਉਹਦੇ ਜਿਹੜੇ ਵਹੀਕਲ ਹੈ ਉਹਨਾਂ ਨੂੰ ਪਰਿਵਾਰ ਨੂੰ ਹੈਂਡਓਵਰ ਕਰਨ ਲਈ 30,000 ਰੁਪਇਆ ਮੰਗ ਰਿਹਾ ਸੀ, ਫੜ ਲਿਆ, ਕੋਈ ਪਰਵਾਹ ਨਹੀਂ। ਇੱਦਾਂ ਦੇ ਇੰਸੀਡੈਂਟ ਜਿਹਦੇ ਨਾਲ ਖਾਕੀ ਦਾਗਦਾਰ ਹੋਵੇ ਕਿ ਇਹ ਲੱਗੇ ਕਿ ਡਰੱਗ ਤਸਕਰਾਂ ਦੀ ਮਦਦ ਕਰਦੀ ਹੈ। ਤੁਸੀਂ ਦੇਖੋ, ਜੇ ਆਪਾਂ ਐਲੀਗੇਸ਼ਨ ਰਾਜਨੀਤਿਕ ਪਾਰਟੀਆਂ 'ਤੇ ਲਾਈ ਜਾਂਦੇ ਹਾਂ, ਪਿੰਡ ਦੇ ਪੰਚਾਇਤਾਂ ਨੂੰ ਕਹੀ ਜਾਂਦੇ ਹਾਂ ਬਈ ਨਸ਼ਾ ਤਸਕਰਾਂ ਦੀ ਕੋਈ ਮਦਦ ਨਾ ਕਰੇ, ਕੋਈ ਇਹਨਾਂ ਦੀਆਂ ਜ਼ਮਾਨਤਾਂ ਨਾ ਕਰਾਵੇ, ਫਿਰ ਇਹ ਲਾਗੂ ਪੰਜਾਬ ਪੁਲਿਸ 'ਤੇ ਵੀ ਹੁੰਦੀ ਹੈ। ਅਸੀਂ ਕਹਿ ਤਾਂ ਦਿੰਦੇ ਹਾਂ ਵੀ ਨੰਬਰਦਾਰ ਇਹਨਾਂ ਦੀ ਗਵਾਹੀ ਨਾ ਦੇਵੇ, ਪਿੰਡ ਦਾ ਪੰਚ ਸਰਪੰਚ ਇਹਨਾਂ ਦੀ ਜ਼ਮਾਨਤ ਕਰਾਉਣ ਨਹੀਂ ਜਾਊਗਾ, ਠੀਕ ਹੈ ਨਹੀਂ ਜਾਊਗਾ, ਲੇਕਿਨ ਫਿਰ ਇਹ ਲਾਗੂ ਪੰਜਾਬ ਪੁਲਿਸ ਦੇ ਮੁਲਾਜ਼ਮਾਂ 'ਤੇ ਵੀ ਹੁੰਦੀ ਹੈ। ਔਰ DGP Yadav ਨੇ ਉਹ ਲਾਗੂ ਕਰਕੇ ਵਿਖਾਈ ਹੈ ਕਿ ਜ਼ੀਰੋ ਟੋਲਰੈਂਸ ਹੈ, ਜਿਹੜਾ ਡਰੱਗ ਤਸਕਰ ਦੀ ਮਦਦ ਕਰੂਗਾ ਛੱਡਣਾ ਉਹਨੂੰ ਹੈ ਨਹੀਂ। ਆ ਬੀਬੀ ਇੰਸਟਾਗ੍ਰਾਮ ਵਾਲੀ ਬੀਬੀ ਹੈ, ਜਿਹਨੂੰ ਥਾਰ ਵਾਲੀ ਬੀਬੀ ਕਹਿੰਦੇ ਹੈ, ਕੋਈ ਇੰਸਟਾਗ੍ਰਾਮ ਕੁਈਨ ਕਹਿੰਦੇ ਹੈ, 17 ਗ੍ਰਾਮ ਚਿੱਟੇ ਨਾਲ ਫੜ ਲਈ, ਫੜ ਕੇ ਫਿਰ ਅੰਦਰ ਦੁਬਾਰਾ ਦੇ ਦਿੱਤੀ ਵਿਜੀਲੈਂਸ ਨੇ, ਕੋਈ ਲਿਹਾਜ਼ ਕੀਤਾ? DSP ਮਹਾਜਨ ਹੈ ਅੰਮ੍ਰਿਤਸਰ, ਬਰਿੰਦਰ ਮਹਾਜਨ, ਪਰਚੇ 'ਚ ਪਾਤਾ, ਪਰਵਾਹ ਕੀਤੀ ਕਿਸੇ ਨੇ? ਮੈਂ ਇਹ ਕਹਿਣਾ ਪਿਆ, ਨਸ਼ਾ ਖਤਮ ਹੀ ਉਦੋਂ ਹੋਣਾ ਜਦੋਂ ਪੰਜਾਬ ਪੁਲਿਸ ਇਹਨੂੰ ਆਪਣੇ ਮੋਢਿਆਂ 'ਤੇ ਲੈ ਲੇਗੀ ਕਿ ਹੁਣ ਖਤਮ ਕਰਨਾ। ਇਹ ਉਹ ਪੁਲਿਸ ਹੈ ਸਾਕਸ਼ੀ ਜਿਹਨੇ ਪੰਜਾਬ 'ਚੋਂ ਅੱਤਵਾਦ ਖਤਮ ਕੀਤਾ, ਜਿਹਨੇ ਪੰਜਾਬ ਦੇ ਵਿੱਚੋਂ ਅੱਤਵਾਦ ਖਤਮ ਕੀਤਾ। ਤੇ ਇਹ ਬੜੀ ਬਹਾਦਰ ਫੋਰਸ ਹੈ। ਉਹ ਫੋਰਸ ਹੈ ਜਦੋਂ ਇਹ ਕੰਮ ਕਰਨ 'ਤੇ ਆ ਜੇ ਫਿਰ ਪਰਵਾਹ ਨਹੀਂ ਕਰਦੇ। ਜਦੋਂ ਇਹਨਾਂ ਨੇ ਠਾਣ ਲਿਆ ਵੀ ਇਹ ਕਰਨਾ, ਫਿਰ ਤਾਂ ਇੱਦਾਂ ਦੀ ਪੁਲਿਸ ਹੈ ਜਿਨ੍ਹਾਂ ਨੇ ਆਪਣਾ DGP Sarabjit Virk ਫੜ ਕੇ ਅੰਦਰ ਦੇ ਦਿੱਤਾ ਸੀ। ਇਹ ਉਹੋ ਜਿਹੀ ਫੋਰਸ ਹੈ, ਇਹ ਉਹੋ ਜਿਹੇ ਇਹਦੇ ਵਿੱਚ ਮੁਲਾਜ਼ਮ ਹੈ, ਆਫੀਸਰ ਹੈ, ਜਿਨ੍ਹਾਂ ਨੇ ਤੁਹਾਡੇ ਸਾਹਮਣੇ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਹੈ, DSP Mohali ਰਗੜ ਕੇ ਰੱਖ ਦਿੱਤਾ ਉਹਨਾਂ ਨੇ, ਪੂਰਾ ਰਗੜ ਕੇ ਰੱਖਤਾ ਪੂਰਾ। ਕਹਿਣ ਦਾ ਮੇਰਾ ਮਕਸਦ ਹੈਗਾ, ਜਦੋਂ ਆਪਣੇ ਡਿਪਾਰਟਮੈਂਟ ਦੇ ਵਿੱਚੋਂ ਇਹਨਾਂ ਨੇ ਸਫਾਈ ਕਰਨੀ ਸ਼ੁਰੂ ਕਰਤੀ ਹੈ, ਲਗਭਗ ਮੈਨੂੰ ਲੱਗਦਾ, ਮੈਂ ਵੀ ਮੁਲਾਜ਼ਮਾਂ ਨਾਲ ਗੱਲ ਕਰਦਾ, ਹੇਠਲੇ ਪੱਧਰ 'ਤੇ ਜਾਣ ਕੇ ਕਰਦਾ, ਜਿਹੜੇ ਕਾਂਸਟੇਬਲ ਹੈ, ਗਨਮੈਨ ਹੈ, ਇਹਨਾਂ ਨਾਲ ਮੇਰੀ ਜ਼ਿਆਦਾ ਰਾਬਤਾ ਰਹਿੰਦਾ। ਉਹ ਕਹਿੰਦੇ ਵੀ ਕਲੀਅਰ ਕੱਟ ਇੰਸਟਰਕਸ਼ਨ ਹੈ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਦਾਰ ਹੈ। ਇਸ ਕਰਕੇ ਭਾਜੀ ਕਹਿੰਦੇ ਅਸੀਂ ਨਸ਼ਾ ਤਸਕਰਾਂ ਦੇ ਤਾਂ ਖਿਲਾਫ ਹਾਂ, ਇਹਨਾਂ ਨਾਲ ਤਾਂ ਹੱਥ ਵੀ ਨਹੀਂ ਮਿਲਾਉਣਾ, ਇਹਨਾਂ ਦੀ ਤਾਂ ਚਾਹ ਵੀ ਨਹੀਂ ਪੈਣੀ। ਇਹ ਜਿਹੜੀ ਗੱਲ ਕਾਂਸਟੇਬਲ ਲੈਵਲ ਦਾ ਜ਼ਮੀਨ ਦੇ 'ਤੇ ਕਹਿ ਰਿਹਾ ਕੋਈ ਬੰਦਾ, ਇਸ ਦਾ ਮਤਲਬ ਉਹਦੇ ਦਿਮਾਗ 'ਚ ਘਰ ਕਰ ਗਿਆ ਕਿ ਹੁਣ ਡਰੱਗ ਤਸਕਰ ਤੋਂ ਦੂਰੀ ਬਣਾ ਕੇ ਰੱਖੋ ਤੇ ਇਹਨਾਂ ਨੂੰ ਠੋਕੋ। ਜਦੋਂ ਪੰਜਾਬ ਪੁਲਿਸ ਇਹ ਸੋਚ ਲਏ ਠੋਕਣਾ, ਫਿਰ ਠੁੱਕ ਜਾਣਾ। ਦੂਜੀ ਜਿਹੜੀ ਗੱਲ ਹੈ ਕਿ ਅੱਜ ਗੌਰਵ ਯਾਦਵ ਸਾਹਿਬ ਨੇ ਇਹ ਵੀ ਕਿਹਾ, DGP ਨੇ, ਕਿ ਅਸੀਂ ਹੁਣ ਨਸ਼ਾ ਤਸਕਰਾਂ ਦੇ GPS ਲਾ ਦਾਂਗੇ।
GPS system ਉਹਨਾਂ ਦੇ ਲਾ ਦਿਆਂਗੇ, ਸਾਨੂੰ ਉਹਨਾਂ ਦੀ ਮੂਵਮੈਂਟ ਦਾ ਵੀ ਪਤਾ ਲੱਗਦਾ ਰਹੇਗਾ। ਬਕਾਇਦਾ ਉਹਦੀ ਕੋਰਟ ਤੋਂ ਪਰਮਿਸ਼ਨ ਲਿੱਤੀ ਜਾਊਗੀ, GPS ਉਹਨਾਂ ਦੀ ਬਾਡੀ 'ਚ ਲਗਾਏ ਜਾਣਗੇ ਤਾਂ ਕਿ ਉਹਨਾਂ ਦੀ ਐਕਟੀਵਿਟੀਜ਼ ਦਾ ਪਤਾ ਲੱਗਦਾ ਰਹੇ, ਇਹ ਕੀ ਕੰਮ ਕਰ ਰਹੇ ਨੇ, ਕਿੱਥੇ ਜਾ ਰਹੇ ਨੇ, ਕਿਹਨਾਂ ਨੂੰ ਮਿਲ ਰਹੇ ਆ। ਅਤੇ ਉਹ GPS ਹੁੰਦਾ ਗਲੋਬਲ ਪੋਜੀਸ਼ਨਿੰਗ ਸਿਸਟਮ, ਜਿਹੜਾ ਤੁਹਾਡੀ ਲੋਕੇਸ਼ਨ ਦੱਸਦਾ। ਅਤੇ ਉਹ GPS ਹੁਣ ਤਸਕਰਾਂ ਦੇ ਲੱਗ ਜਾਣਗੇ। ਕਰੀਬ ਮੈਨੂੰ ਲੱਗਦਾ 13,036 ਇਹ yudh nashe de virudh ਤਸਕਰ ਫੜੇ ਗਏ ਨੇ, ਜਿਨ੍ਹਾਂ ਦੀਆਂ ਜ਼ਮਾਨਤਾਂ ਕਰਾਉਣ ਨੂੰ ਪਿੰਡਾਂ ਵਾਲੇ ਵੀ ਹੁਣ ਜਿਹੜੇ ਹੱਥ ਖੜ੍ਹੇ ਕਰੀ ਬੈਠੇ ਆ। ਔਰ 1696 ਵਿੱਚੋਂ ਸਮਗਲਰ ਇਹੋ ਜਿਹੇ ਨੇ ਜਿਹੜੇ ਵੱਡੇ ਨੇ, ਜਿਨ੍ਹਾਂ ਨੂੰ ਵੱਡੇ ਕਹਿ ਸਕਦੇ ਹਾਂ ਕਿ ਆਪਾਂ ਜਿਹੜੇ ਮੀਡੀਅਮ ਸਤਰ ਦੇ ਨੇ। ਔਰ ਬੜਾ ਤੇਜ਼ੀ ਨਾਲ ਜਿਹੜਾ ਨਸ਼ੇ ਦੇ ਵਿਰੁੱਧ ਪੰਜਾਬ ਦੇ ਵਿੱਚ ਹੁੰਗਾਰਾ ਮਿਲ ਰਿਹਾ, ਪਬਲਿਕ ਵੀ ਖੜ੍ਹੀ ਹੋ ਰਹੀ ਹੈ, ਪਿੰਡਾਂ 'ਚ ਮਤੇ ਵੀ ਪਏ ਨੇ। 587 ਕਿੱਲੋ ਦੇ ਆਸ-ਪਾਸ ਹੈਰੋਇਨ ਇਹ ਦਿਨਾਂ ਦੇ ਵਿੱਚ ਫੜੀ ਗਈ ਹੈ। ਗਾਂਜਾ, ਅਫੀਮ ਲਗਭਗ ਮੈਨੂੰ ਲੱਗਦਾ 250-250 ਕਿੱਲੋ ਦੋਨੋਂ ਇਹ ਵੀ ਫੜੀਆਂ ਗਈਆਂ, ਆਈਸ ਡਰੱਗ ਵੀ ਫੜੀ ਗਈ ਆ। ਔਰ ਕਰੀਬ ਜਿਹੜੇ ਆ 8,500 ਮੇਰਾ ਖਿਆਲ FIR ਇਹ ਦਿਨਾਂ 'ਚ NDPS ਦੀ ਦਰਜ ਹੋਈ ਹੈ ਭਾਰਤੀ ਨਿਆਂ ਸੰਹਿਤਾ ਦੇ ਤਹਿਤ। ਔਰ ਇਹੀ ਜਿਹੜਾ ਵਾ ਆਪਾਂ ਕਹੀਏ ਕਿ ਪੁਲਿਸ ਨੇ ਤਾਂ ਜ਼ਮੀਨ ਦੇ ਉੱਤੇ ਕੰਮ ਕਰਨਾ ਸ਼ੁਰੂ ਕਰਤਾ, ਆਪਣਾ ਘਰ ਵੀ ਸਾਫ਼ ਕਰਨਾ ਸ਼ੁਰੂ ਕਰਤਾ। ਹੁਣ ਅੱਗੋਂ ਪਬਲਿਕ ਦਾ ਸਭ ਤੋਂ ਵੱਡੀ ਗੱਲ ਹੈ ਕਿ ਪਬਲਿਕ ਨੂੰ ਵੀ ਸਾਥ ਦੇਣਾ ਚਾਹੀਦਾ। ਇਹ ਮੌਕਾ ਇਹੋ ਜਿਹਾ ਹੁੰਦਾ ਕਿ ਜੇ ਦੇਸ਼ ਦੇ ਵਿੱਚ ਰਾਸ਼ਟਰਵਾਦ ਦਾ ਮੁੱਦਾ ਚੱਲਦਾ ਹੈ, ਪੂਰਾ ਦੇਸ਼ ਤਿਰੰਗੇ ਦੇ ਨਾਲ ਖੜ੍ਹਾ ਹੁੰਦਾ, ਅਤੇ ਅੱਜ ਸਾਡੇ ਪੰਜਾਬ ਜਿਹੜਾ ਵਾ, ਅੱਜ ਆਪਾਂ ਸੂਬਾ ਵਾ, ਹਿੰਦੁਸਤਾਨ ਦਾ ਸੂਬਾ, ਅੱਜ ਪੰਜਾਬ ਨੂੰ ਵੀ ਲੋੜ ਹੈ ਕਿ ਸਾਰੇ ਪੰਜਾਬ ਦੇ ਨੌਜਵਾਨ, ਸਾਰੇ ਲੋਕ ਜਿਹੜੇ ਆ ਅੱਜ ਪੰਜਾਬ ਦੀ ਖੁਸ਼ਹਾਲੀ ਲਈ ਖੜ੍ਹੇ ਹੋ ਜਾਣ, ਸਰਕਾਰਾਂ ਨਾਲ ਖੜ੍ਹੇ ਹੋ ਜਾਣ, ਪੁਲਿਸ ਨਾਲ ਖੜ੍ਹੇ ਹੋ ਜਾਣ ਕਿ ਅਸੀਂ ਨਸ਼ਾ ਖਤਮ ਕਰਨਾ। ਨਸ਼ੇ ਦੀਆਂ ਸ਼ਿਕਾਇਤਾਂ ਵੀ ਪੁਲਿਸ ਕੋਲ ਲਗਾਤਾਰ ਜਾਣੀਆਂ ਸ਼ੁਰੂ ਹੋ ਗਈਆਂ, ਪਰਵਾਹ ਕੋਈ ਕੀਤੀ ਨਹੀਂ ਜਾ ਰਹੀ। ਹਾਂ, ਜਿਹੜਾ ਸਾਕਸ਼ੀ ਤੁਹਾਡਾ ਸਵਾਲ ਹੈ ਖਤਮ ਹੋਣਾ, ਦੇਖੋ ਅਮਰੀਕਾ ਕਿੰਨੀ ਡਿਵੈਲਪ ਕੰਟਰੀ ਹੋ ਗਈ ਆ। ਜੇ ਮੈਂ ਕਹਾਂ ਕਿ ਅਮਰੀਕਾ ਵਰਗੀ ਏਜੰਸੀਆਂ, ਅਮਰੀਕਾ ਵਰਗੀ ਸਰਵੇਲੈਂਸ ਕਿਤੇ ਨਹੀਂ ਹੋ ਸਕਦੀ, ਪਰ ਅੱਜ ਵੀ ਅਮਰੀਕਾ ਦਾ ਕ੍ਰਾਈਮ ਜਿਹੜਾ ਉਹ ਟੌਪ 'ਤੇ ਆ। ਅੱਜ ਵੀ ਸ਼ਿਕਾਗੋ ਦਾ ਕ੍ਰਾਈਮ ਟੌਪ 'ਤੇ ਆ। ਅੱਜ ਵੀ ਅਮਰੀਕਾ 'ਚ ਡਰੱਗ ਦੀ ਵਿਕਰੀ ਟੌਪ 'ਤੇ ਆ। ਅੱਜ ਵੀ ਉੱਥੇ ਨਸ਼ੇ ਵਾਲੀ ਸੰਖਿਆ ਟੌਪ 'ਤੇ ਆ। ਉਹ ਨਹੀਂ ਕੰਟਰੋਲ ਕਰ ਪਾਏ। ਜਿੱਥੇ ਜਿੱਥੇ ਕੈਨੇਡਾ ਵਰਗੀਆਂ ਵਿਕਸਿਤ ਦੇਸ਼ ਨੇ, ਇੰਗਲੈਂਡ ਵਰਗੇ ਨੇ, ਉਹ ਵੀ ਹਜੇ ਕੰਟਰੋਲ ਨਹੀਂ ਕਰ ਪਾਏ, ਕਿਉਂਕਿ ਲੋਕਾਂ ਨੂੰ ਇਹਦੇ ਲਈ ਖੁਦ ਜਾਗਰੂਕ ਹੋਣਾ ਪੈਣਾ। ਜੇ ਹੁਣ ਅਮਰੀਕਾ ਦੇ ਲੋਕ ਜਾਗਰੂਕ ਹੋ ਕੇ ਵੀ ਨਹੀਂ ਹਜੇ ਸੁਧਰ ਸਕਦੇ, ਤੇ ਲੋਕਾਂ ਦਾ ਮਾਈਂਡਸੈਟ ਤੁਹਾਨੂੰ ਸੁਧਾਰਨਾ ਪੈਣਾ। ਦੇਖੋ ਕਾਰਨ ਕੀ ਹੈ ਕਿ ਇਕੱਲਾ ਨਸ਼ਾ ਜਿਹੜਾ ਵਾ ਉਹ ਡਰੱਗ ਦਾ ਨਹੀਂ ਹੈ। ਆਹ ਤੁਹਾਡੇ ਸਾਹਮਣੇ ਮੈਥਾਨੋਲ ਸ਼ਰਾਬ ਜਿਹੜੀ ਹੈ ਸਪਿਰਿਟ ਵਾਲੀ, ਇਹਦਾ ਲੋਕੀ ਨਸ਼ਾ ਕਰਦੇ ਆ, ਆਇਓਡੈਕਸ ਦਾ ਨਸ਼ਾ ਕਰੀ ਜਾਂਦੇ ਪਏ ਆ, ਟੀਕਿਆਂ ਦਾ ਨਸ਼ਾ ਕਰੀ ਜਾ ਰਹੇ ਆ। ਇੱਥੋਂ ਨਹੀਂ ਜਾਓਗੇ, ਪੰਜਾਬ ਦਾ ਬਾਰਡਰ ਟੱਪੋ, ਗੋਲੀਆਂ 2 ਘੰਟੇ ਬਾਅਦ ਤੁਸੀਂ ਪੰਜਾਬ ਦਾ ਬਾਰਡਰ ਟੱਪ ਜਾਂਦੇ ਹੋ, ਖੁੱਲ੍ਹੇਆਮ ਦਵਾਈਆਂ ਮਿਲ ਜਾਂਦੀਆਂ ਵਾ, ਉੱਥੋਂ ਜਾ ਕੇ ਖਾ ਆਉਣਗੇ, ਲੈ ਆਉਣਗੇ। ਲੇਕਿਨ ਗੱਲ ਹੈ ਕਿ ਪੰਜਾਬ ਨੂੰ ਇਸ ਟਾਈਮ ਜ਼ਰੂਰਤ ਹੈ ਇੱਕ ਰੋਜ਼ਗਾਰ ਦੀ, ਜਿਹਨੂੰ ਆਪਾਂ ਕਹੀਏ ਮਰ੍ਹਮ ਲਾਉਣ ਦੀ, ਕਿਉਂਕਿ ਪੰਜਾਬ 'ਚ ਹੈ ਕੁਛ ਨਹੀਂ।
ਅੱਜ ਪੰਜਾਬ ਨੂੰ ਇੰਡਸਟਰੀ ਦੀ ਲੋੜ ਹੈ, ਖਾਸ ਕਰਕੇ ਸਰਹੱਦ ਜਿਹੜੀ 553 ਕਿਲੋਮੀਟਰ ਦੀ ਹੈ, ਉਹਨੂੰ ਸਰਹੱਦ ਨੂੰ ਇੰਡਸਟਰੀ ਦੀ ਲੋੜ ਹੈ। ਇੰਡਸਟਰੀ ਆਵੇ, ਮਰੂਤੀ ਵਰਗੇ ਵੱਡੇ ਉਦਯੋਗ ਆਉਣ, ਲੇਜ਼ ਵਰਗੀਆਂ ਫੈਕਟਰੀਆਂ ਆਉਣ, ਆਲੂ ਦੀ ਖਪਤ ਹੋਵੇ, ਕਿਸਾਨ ਆਲੂ ਪੱਟੇ ਲਾਵੇ, ਲੋਡਿੰਗ ਬੋਰਡਿੰਗ ਛਲਾਈ, ਕਿੰਨਾ ਰੋਜ਼ਗਾਰ ਮਿਲਦਾ। ਕੁਛ ਖਰੀਦ ਵੇਚ ਹੋਏਗੀ, ਕੋਈ ਪੋਲੀਥੀਨ ਬਣਾਏਗਾ, ਕੋਈ ਪੈਕਟ ਬਣਾਏਗਾ, ਕੋਈ ਗੱਤੇ ਦੇ ਡੱਬੇ ਸਪਲਾਈ ਕਰੂਗਾ, ਕੋਈ ਟਰਾਲੀਆਂ ਲੈ ਕੇ ਜਾਊਗਾ। ਗੱਲ ਹੈ ਕਿ ਪੰਜਾਬ 'ਚ ਰੋਜ਼ਗਾਰ ਹੈ ਨਹੀਂ। ਪੰਜਾਬ ਦੇ ਵਿੱਚ ਖਾਸ ਕਰਕੇ ਅਸੀਂ ਕਿਹੜਾ ਗੁੜਗਾਵਾਂ ਵਰਗੇ, ਨੋਇਡਾ ਵਰਗੇ, ਫਰੀਦਾਬਾਦ ਵਰਗੇ, ਪੰਚਕੂਲਾ ਵਰਗੇ ਹਾਂ। ਅਸੀਂ ਤਾਂ ਇੱਕ ਪਿਛੜਿਆ ਸੂਬਾ, ਡੈਡ ਐਂਡ ਹੈ, ਇਸ ਤੋਂ ਬਾਅਦ ਪਾਕਿਸਤਾਨ ਹੈ। ਇੱਥੇ ਇੰਡਸਟਰੀ ਬਿਲਕੁਲ ਹੀ ਨਹੀਂ ਹੈਗੀ। ਇੰਡਸਟਰੀ ਜਿੰਨੀ ਹੈਗੀ ਵੀ ਹੈ, ਉਹ ਡਰੇਨ ਕਰ ਗਈ ਹੈ। ਜਲੰਧਰ ਤੋਂ leather industry, sports industry, agriculture, ਬਟਾਲੇ ਦੀ ਸਾਰੀ ਜਿਹੜੀ ਔਜ਼ਾਰ ਬਣਾਉਣ ਵਾਲੀ ਇੰਡਸਟਰੀ ਹੈ, ਇਹ ਕਾਫੀ ਕੁਛ ਨਿਕਲ ਗਈ ਹੈ। ਹੁਣ ਇਹਦਾ ਹੱਲ ਇਹ ਹੈ ਕਿ ਨਸ਼ੇ ਦੇ ਵਿੱਚ ਜਿਹੜੇ ਰੋਜ਼ਗਾਰ ਜਦੋਂ ਨਸ਼ੇ 'ਚੋਂ ਨਿਕਲਣਗੇ, ਉਹਨਾਂ ਨੂੰ ਆਮਦਨ ਦਾ ਸਾਧਨ ਵੀ ਦੇਣਾ ਪੈਣਾ। ਆਮਦਨ ਜੇ ਉਹਨਾਂ ਨੂੰ ਨਹੀਂ ਹੋਊਗੀ, ਫਿਰ ਉਹ ਈਜ਼ੀ ਮਨੀ ਵੱਲ ਭੱਜਣਗੇ ਵੀ ਪੈਸਾ ਕਿਵੇਂ ਕਮਾਈਏ। ਫਿਰ ਜਦੋਂ ਪੈਸਾ ਕਮਾਉਣ ਵੱਲ ਸੋਚਣਗੇ, ਫਿਰ ਉਹਨਾਂ ਨੂੰ ਯਾਦ ਆਊਗਾ, ਚੱਲ ਡਰੱਗ ਵੇਚ ਲਈਏ, ਪੈਸੇ ਕਮਾ ਲਈਏ, ਕੋਈ ਗੋਲੀਆਂ ਲੈ ਆਈਏ, ਟੀਕੇ ਲੈ ਆਈਏ, ਵੇਚ ਲਈਏ, ਫਿਰ ਉੱਧਰ ਤੁਰ ਜਾਣਗੇ। ਸੋ ਸਾਕਸ਼ੀ, ਇਹ ਇਕੱਲਾ ਪੰਜਾਬ ਜਿਹੜਾ ਵਾ, ਇਹਦਾ ਸੋਸ਼ਲ ਕੌਜ਼ ਵੀ ਹੈਗਾ। ਸਾਡੇ ਇੱਥੇ ਗਰੀਬੀ ਬਹੁਤ ਹੈ। ਸਾਡੇ ਇੱਥੇ 85% ਕਿਸਾਨ ਜਿਹੜੇ ਆ, ਉਹ 5 ਏਕੜ ਤੋਂ ਹੇਠਾਂ ਵਾਲੇ ਆ। ਤੁਸੀਂ ਹਿਸਾਬ ਲਾਓ, ਜੇ 1 ਏਕੜ, ਇੱਕ ਕਿਸਾਨ ਕੋਲ 5 ਏਕੜ ਜ਼ਮੀਨ ਆ, ਤੇ ਉਹ ਕੀ ਸਾਲ ਦਾ ਕਮਾਊਗਾ? 2.5 ਤੋਂ 3 ਲੱਖ ਰੁਪਈਆ ਹੱਦ ਕਮਾ ਲੂਗਾ, ਜੇ ਮਾਲਕੀ ਹੋਵੇ ਵੀ ਤਾਂ 5 ਲੱਖ ਰੁਪਈਆ। ਤੇ ਮੈਨੂੰ ਇਹ ਦੱਸੋ, ਸਾਲ ਦਾ 5, 5.5 ਲੱਖ ਰੁਪਇਆ ਕਮਾ ਕੇ ਟੱਬਰ ਕਿਵੇਂ ਪਾਲਣਾ ਉਹਨੇ? ਅੱਜ ਕਿਸਾਨਾਂ ਦੇ ਆਪਣੇ ਖਰਚੇ ਬਹੁਤ ਨੇ, ਫਰਟੀਲਾਈਜ਼ਰ ਮਹਿੰਗੇ ਨੇ, ਪੈਸਟੀਸਾਈਡਸ ਮਹਿੰਗੇ ਨੇ, ਔਰ ਦੂਜੀ ਪੰਜਾਬ ਦੇ ਵਿੱਚ ਜੌਬਸ ਨਹੀਂ ਹੈਗੀਆਂ। ਐਜੂਕੇਸ਼ਨ ਜ਼ਰੂਰ ਵਧੀਆ ਹੈਗੀ ਆ, ਪਰ ਨੌਕਰੀਆਂ ਨਹੀਂ ਹੈ। ਇੱਥੇ ਕੋਈ IT industry ਨਹੀਂ ਹੈ। ਪੰਜਾਬ ਦਾ ਹਾਲਾਤ ਜਿਹੜੇ ਨਾ, ਉਹ ਸਿਸਕਦੇ ਪਏ ਆ। ਬੇਸਿਕਲੀ ਪੰਜਾਬ ਨੂੰ ਇਸ ਟਾਈਮ ਰੀਹੈਬਿਲਿਟੇਸ਼ਨ ਦੇ ਨਾਲ ਨਾਲ ਪੈਕੇਜ ਦੀ ਲੋੜ ਹੈ। ਉਹ ਪੈਕੇਜ ਸੂਬਾ ਸਰਕਾਰ ਕੇਂਦਰ ਸਰਕਾਰ ਤੋਂ ਲਿਆ ਸਕਦੀ ਹੈ ਕਿ ਅਸੀਂ ਸਰਹੱਦ ਦੇ ਉੱਤੇ ਬੈਠੇ ਹਾਂ, ਪਾਕਿਸਤਾਨ ਨਾਲ ਸਾਡੀ ਚੌਥੇ ਦਿਨ ਸਾਡਾ ਇੱਥੇ ਕਨਫਲਿਕਟ ਹੁੰਦਾ, ਸਾਡੀ ਇੱਥੇ ਜੰਗ ਚੱਲਦੀ ਹੈ, ਸਾਡੇ ਬਾਰਡਰ ਦਾ ਬੁਰਾ ਹਾਲ ਹੈ, ਸਾਨੂੰ ਇੱਥੇ ਕੋਈ ਨਾ ਕੋਈ ਇੰਡਸਟਰੀ ਦਿਓ, ਸਾਨੂੰ ਰੋਜ਼ਗਾਰ ਮੁਹੱਈਆ ਕਰਾਓ, ਫਿਰ ਜਾ ਕੇ ਪੰਜਾਬ 'ਚੋਂ ਨਸ਼ਾ ਖਤਮ ਹੋ ਸਕਦਾ। ਹੁਣ ਸਰਕਾਰ ਤਾਂ ਇੱਥੇ ਤੱਕ ਕਰ ਸਕਦੀ ਹੈ ਕਿ ਇਹਨਾਂ ਨੂੰ ਕਰ ਲਿਆ, ਅੱਗੋਂ ਰੋਜ਼ਗਾਰ ਦੇ ਸਾਧਨ ਮੁਹੱਈਆ ਹੋਣ, ਕੋਈ ਛੋਟੇ ਉਦਯੋਗ ਇੱਥੇ ਸ਼ੁਰੂ ਹੋ ਜਾਣ, ਕੋਈ ਘਰ ਦੇ ਕੰਮ ਛੋਟੇ ਮੋਟੇ ਜਿਹੜੇ ਆ ਘਰਾਂ ਦੇ ਵਿੱਚ, ਕੋਈ ਮੰਨ ਲਓ ਛੋਟੇ ਖੇਲ ਸਪੋਰਟਸ ਸ਼ੁਰੂ ਹੋ ਜਾਂਦਾ, ਕੋਈ ਹੋਰ ਚੀਜ਼ਾਂ ਸ਼ੁਰੂ ਹੋ ਜਾਂਦੀਆਂ, ਇੱਕ ਬੂਮ ਮਿਲ ਜਾਂਦਾ। ਲੇਕਿਨ ਗੱਲ ਇਹ ਹੈ ਕਿ ਉਹ ਚੀਜ਼ਾਂ ਪੰਜਾਬ 'ਚ ਹੈ ਨਹੀਂ ਗੀਆਂ। ਪੰਜਾਬ ਦਾ ਇਸੇ ਕਰਕੇ ਬੁਰਾ ਹਾਲ ਹੈ ਔਰ ਇਹੀ ਕਾਰਨ ਹੈ ਜਿਹੜੀ ਪੰਜਾਬ ਦੇ ਵਿੱਚ ਨਸ਼ੇ ਦੀ ਜਿਹੜੀ ਹੈ ਮੁੱਖ ਜਿਹੜੀ ਹੈ ਉਹ ਜੜ੍ਹ ਹੈਗੀ ਆ।
ਪੰਜਾਬ ਦੇ ਵਿੱਚ yudh nashe virudh ਮੁਹਿੰਮ ਚੱਲ ਰਹੀ ਹੈ, ਇਸ ਤਹਿਤ ਪੀਲਾ ਪੰਜਾ ਨਸ਼ਾ ਤਸਕਰਾਂ ਦੇ ਘਰਾਂ ਉੱਤੇ ਕਿਹਾ ਜਾ ਰਿਹਾ ਕਿ ਚਲਾਇਆ ਜਾ ਰਿਹਾ, ਕਾਫੀ ਘਰ ਢਾਏ ਜਾ ਰਹੇ, ਪਰ ਉਸ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ ਕਿ ਜੋ ਨਜਾਇਜ਼ ਉਸਾਰੀਆਂ ਨੇ ਜਾਂ ਫਿਰ ਇਹ ਗਰੀਬਾਂ ਦੇ ਘਰ ਨੇ, ਪੰਜਾਬ ਸਰਕਾਰ ਸਿਰਫ ਉਸੇ ਤਰੀਕੇ ਦੇ ਨਾਲ ਉੱਦਾਂ ਹੀ ਤੋੜੀ ਜਾ ਰਹੀ ਹੈ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ।
ਨਹੀਂ, ਗੁੰਮਰਾਹ ਨਹੀਂ ਕਰ ਰਹੇ। ਦੇਖੋ, ਗੱਲ ਇਹ ਹੈ ਕਿ ਨਸ਼ਾ ਤਸਕਰ ਜਿਨ੍ਹਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕੀਤਾ, ਨਸ਼ਾ ਵੇਚ ਕੇ ਆਪਣੇ ਟੱਬਰ ਘਰ ਕੋਠੀਆਂ ਬਣਾਈਆਂ, ਦੂਜੇ ਦੇ ਘਰ ਦੇ ਵਿੱਚ ਦੀਵਾ ਨਹੀਂ ਬਲਦਾ ਪਿਆ ਤੇ ਆਪਣੇ ਘਰ ਤੁਸੀਂ ਲਾਈਟਾਂ ਲਾਈਆਂ, ਫਿਰ ਇਹੋ ਜਿਹੇ ਘਰ ਢਹਿਣੇ ਵੀ ਚਾਹੀਦੇ ਆ, ਦਰਦ ਨਹੀਂ ਹੋਣਾ ਚਾਹੀਦਾ। ਇਹੋ ਜਿਹੇ ਜਿਹੜੇ ਨਸ਼ਾ ਵੇਚਣ ਵਾਲੇ ਆ, ਇਹਨਾਂ ਦਾ ਤਾਂ ਪਿੰਡਾਂ 'ਚ ਬਾਈਕਾਟ ਹੋਣਾ ਚਾਹੀਦਾ, ਸਮਾਜਿਕ ਬਾਈਕਾਟ ਹੋਣਾ ਚਾਹੀਦਾ, ਵਿਆਹ ਸ਼ਾਦੀਆਂ 'ਤੇ ਵੀ ਬਾਈਕਾਟ ਹੋਣਾ ਚਾਹੀਦਾ, ਬੁਲਾਉਣ 'ਤੇ ਤਾਂ ਦੂਰ ਘਰਾਂ 'ਚ ਰਿਸ਼ਤੇ ਵੀ ਨਹੀਂ ਹੋਣੇ ਚਾਹੀਦੇ ਬਈ ਇਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਤਬਾਹ ਕੀਤਾ। ਲੇਕਿਨ ਸਾਕਸ਼ੀ, ਇੱਕ ਸਵਾਲ ਜ਼ਰੂਰ ਵਿੱਚ ਹੈਗਾ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਵੱਡੇ ਨਸ਼ਾ ਤਸਕਰ ਜਿਹੜੇ ਨੇ, ਹਜੇ ਕਈ ਜਿਨ੍ਹਾਂ ਨੂੰ ਪੰਜਾਬ 'ਤੇ ਨਜ਼ਰ ਹੈ, ਮੰਨ ਲਓ ਭੋਲਾ ਹੈ, ਰਾਜਾ ਕੰਦੋਲਾ ਹੈ, ਚਲੋ ਇਹਨਾਂ ਦੇ ਕਈ ਕੇਸ ਬਰੀ ਵੀ ਹੋ ਗਏ ਨੇ, ਰਾਜਾ ਕੰਦੋਲਾ ਵੀ ਬਰੀ ਹੋ ਚੁੱਕੇ ਨੇ, ਹੋਰ ਵੀ ਜਿਹੜੇ ਡਰੱਗ ਨੈਕਸਸ ਨਾਲ ਜੁੜੇ ਨੇ, ਇਹਨਾਂ ਦੇ ਉੱਤੇ ਵੀ ਖਾਸ ਨਜ਼ਰ ਹੋਣੀ ਚਾਹੀਦੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਖਾਸ ਕਰ ਤਰਨਤਾਰਨ ਜ਼ਿਲ੍ਹੇ ਵੱਲ ਬਹੁਤ ਵੱਡੇ ਘਰਾਣੇ ਨੇ ਜਿਨ੍ਹਾਂ ਨੇ ਨਸ਼ੇ ਦੇ ਉੱਤੋਂ ਬਹੁਤ ਪੈਸਾ ਕਮਾਇਆ। ਹੁਣ ਦੇਖੋ, ਇੱਕ yudh nashe de virudh ਦਾ ਇੱਕ ਫਾਇਦਾ ਸਾਕਸ਼ੀ ਅੱਜ ਮੈਂ ਸੋਚ ਰਿਹਾ ਸੀ ਬਹੁਤ ਵੱਡਾ ਹੋਇਆ ਕਿ ਪਹਿਲਾਂ ਨਸ਼ਾ ਤਸਕਰਾਂ ਦੀ ਸਜ਼ਾ ਦਾ ਰੇਟ ਬਹੁਤ ਘੱਟ ਸੀ। ਜੇ 100 ਕੇਸ ਪੁਲਿਸ ਦਰਜ ਕਰਦੀ ਸੀ ਤੇ 60 ਕੁ ਵਿੱਚੋਂ ਜਿਹੜਾ ਉਹਨਾਂ ਨੂੰ ਸਜ਼ਾ ਹੁੰਦੀ ਸੀ, ਬਾਕੀ ਬਰੀ ਹੋ ਜਾਂਦੇ ਸੀ। ਫਿਰ ਥੋੜ੍ਹਾ ਜਿਹਾ ਸਖਤੀ ਹੋਈ, 65 ਦੇ ਆਸ-ਪਾਸ ਆ ਗਿਆ, 70 ਦੇ ਆ। ਹੁਣ ਦੇਖੋ 90% ਤਸਕਰਾਂ ਨੂੰ ਸਜ਼ਾ ਹੋਈ ਆ। ਇਹਦਾ ਮਤਲਬ ਜਿਹੜੀ ਪ੍ਰੋਸੀਕਿਊਸ਼ਨ ਹੈ ਕੇਸ ਦੀ, ਜਿਹੜੀ ਕੇਸ ਦੀ ਤਫਤੀਸ਼, ਪਹਿਲੀ ਗੱਲ ਪਹਿਲੀ ਤਫਤੀਸ਼ ਪ੍ਰੋਸੀਕਿਊਸ਼ਨ ਉਹ ਮਜ਼ਬੂਤ ਹੋ ਗਈ ਹੈ, ਤਫਤੀਸ਼ ਤੇਜ਼ ਹੋਈ ਹੈ ਕਿਉਂਕਿ ਕਰਪਸ਼ਨ ਖਤਮ ਹੋ ਗਈ ਨਸ਼ੇ ਦੇ ਕੇਸਾਂ 'ਚ। ਜੇ ਤਫਤੀਸ਼ ਗਲਤ ਹੋਵੇ, ਜਾਣਬੁੱਝ ਕੇ ਉਹਨਾਂ ਨੇ ਇੱਕ ਲਾਈਨ ਗਲਤ ਪਾਤੀ ਤਾਂ ਉਸੇ 'ਚ ਹੀ ਕੇਸ 'ਚ ਬਰੀ ਹੋ ਜਾਂਦਾ, ਠੀਕ ਹੈ ਨਾ। ਪ੍ਰੋਸੀਕਿਊਸ਼ਨ ਹਾਰਡ ਹੋ ਗਈ ਜਿਹੜਾ ਵਾ, ਉਹਦੇ 'ਚ 90% ਨੂੰ ਕੇਸਾਂ 'ਚ ਸਜ਼ਾ ਹੋਣ ਲੱਗ ਪਈ। ਇਹ ਵੀ ਇੱਕ ਨਸ਼ੇ ਦੇ ਵਿਰੁੱਧ ਜਿਹੜਾ ਪੰਜਾਬ ਦਾ ਇੱਕ ਬਹੁਤ ਵੱਡਾ ਆਪਾਂ ਕਹੀਏ ਕਿ ਸਫਲਤਾ ਵਾਲਾ ਕਦਮ, ਚੰਗਾ ਪੁਲਿਸ ਦਾ ਉਪਰਾਲਾ ਹੈ ਜਿਹੜਾ ਪੁਲਿਸ ਨੇ ਕਰਕੇ ਦਿਖਾਇਆ। ਨਹੀਂ ਤਾਂ ਕੋਰਟ ਦੇ ਵਿੱਚ ਡਿਫੈਂਸ ਦੇ ਵਕੀਲ ਤਾਂ ਬਾਹਰ ਹੀ ਨਹੀਂ ਆਉਣ ਦਿੰਦੇ। ਉਹਨਾਂ ਨੇ ਤਾਂ ਕ੍ਰੋਸ ਐਗਜ਼ਾਮੀਨੇਸ਼ਨ 'ਚ ਇੰਨਾ ਕੁ ਕੁਐਸਚਨ ਪੁੱਟ ਪੁੱਟ ਘੁਮਾ ਦੇਣਾ ਕਿ ਘਬਰਾ ਹੀ ਜਾਂਦੇ ਜਿਹੜੇ ਗਵਾਹੀਆਂ ਦੇਣ ਵਾਲੇ ਆ। ਲੇਕਿਨ ਗਵਾਹੀਆਂ ਮਜ਼ਬੂਤ ਕਰਾਈਆਂ ਗਈਆਂ, 90% ਕੇਸਾਂ ਦੇ ਵਿੱਚ ਜੇ ਕਨਵਿਕਸ਼ਨ ਹੋਈ ਆ, ਇਹਦੇ ਵਧਾਈ ਦੇ ਪਾਤਰ ਨੇ ਪੰਜਾਬ ਦੇ DGP, ਵਧਾਈ ਦੀ ਪਾਤਰ ਹੈ ਸਾਰੀ ਪੰਜਾਬ ਦੀ ਪੁਲਿਸ। ਮੈਨੂੰ ਲੱਗਦਾ ਹੈ ਕਿ ਜੇ ਇੱਦਾਂ ਹੀ ਹੰਭਲਾ ਮਾਰ ਕੇ ਚੱਲਦੇ ਰਹੇ, ਸਮਾਜ ਸਾਡਾ ਪੰਜਾਬ ਨਾਲ ਖੜ੍ਹਾ ਹੋ ਗਿਆ ਸਾਰਾ ਡਟ ਕੇ, ਤੇ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਕੋਈ ਔਖੀ ਗੱਲ ਨਹੀਂ ਹੈ। ਇਹ ਮੈਂ ਅੱਗੇ ਕਰਕੇ ਹਟਿਆ, ਇਹ ਉਹ ਪੁਲਿਸ ਹੈ ਜਿਹੜੀ ਆਪਣੇ DGP ਨੂੰ ਵੀ ਅੰਦਰ ਦੇ ਸਕਦੀ ਹੈ।
ਤੇ ਅਮਨਦੀਪ ਕੌਰ ਨੂੰ ਲੈ ਕੇ ਕੀ ਲੱਗਦਾ ਹੈ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ, ਉਸਨੇ ਵੀ ਕਰੋੜਾਂ ਦੀ ਕੋਠੀ ਪਾਈ ਹੋਈ ਹੈ, ਕਿ ਉਹਦੀ ਕੋਠੀ ਤੇ ਵੀ ਪੀਲਾ ਪੰਜਾ ਚੱਲੇਗਾ?
ਦੋ ਚੀਜ਼ਾਂ ਸਾਕਸ਼ੀ, ਪਹਿਲੀ ਲਾਈਨ, ਕੀ ਉਹ ਕੋਠੀ ਨਸ਼ੇ ਦੇ ਪੈਸੇ ਨਾਲ ਬਣੀ ਹੈ ਜਾਂ ਉਹ ਕੋਠੀ ਕਰਪਸ਼ਨ ਦੇ ਪੈਸੇ ਨਾਲ ਬਣੀ ਹੈ? ਅਗਰ ਉਹ ਨਸ਼ੇ ਦੇ ਪੈਸੇ ਨਾਲ ਬਣੀ ਹੈ ਤਾਂ ਢਹੇਗੀ, ਜੇ ਉਹ ਕਰਪਸ਼ਨ ਦੇ ਪੈਸੇ ਨਾਲ ਬਣੀ ਹੈ ਫਿਰ ਵਿਜੀਲੈਂਸ ਫਰੀਜ਼ ਕਰੇਗੀ।
ਔਰ ਇਹਦੀ ਤਫਤੀਸ਼ ਹੋਏਗੀ, ਉਹ ਪ੍ਰਾਪਰਟੀ, ਇਹਨੇ ਨਸ਼ਾ ਕਿੰਨਾ ਵੇਚਿਆ, ਕਿੰਨਾਂ ਨੂੰ ਵੇਚਿਆ, ਕਿੱਥੋਂ ਪੈਸਾ ਅਰਨ ਕੀਤਾ। ਅਗਰ ਉਹ ਨਸ਼ੇ 'ਚੋਂ ਨਹੀਂ ਬਣੀ ਪ੍ਰਾਪਰਟੀ, ਜੇ ਨਸ਼ੇ ਦੇ ਪੈਸੇ ਨਾਲ ਉਹਨੇ ਪ੍ਰਾਪਰਟੀ ਨਹੀਂ ਬਣਾਈ ਆ, ਹਾਂ ਰਿਸ਼ਵਤਖੋਰੀ ਦੇ ਪੈਸੇ ਨਾਲ ਬਣਾਈ ਆ, ਫਿਰ ਵਿਜੀਲੈਂਸ ਉਹਨੂੰ ਫਰੀਜ਼ ਕਰੇਗੀ ਔਰ ਵਿਜੀਲੈਂਸ ਉਹਨੂੰ ਜ਼ਬਤ ਕਰੇਗੀ, ਉਹਦੀ ਕਾਰਵਾਈ ਕਰਕੇ ਤੇ ਉਹਨੂੰ ਅਟੈਚ ਕਰੇਗੀ ਪ੍ਰਾਪਰਟੀ ਨੂੰ।
ਧੰਨਵਾਦ ਸਰ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਪੰਜਾਬ ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਹੋਈ ਹੈ, ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਜ ਡੈਡਲਾਈਨ ਵੀ ਜੋ ਦਿੱਤੀ ਗਈ ਸੀਗੀ ਡੀਜੀਪੀ ਦੇ ਵੱਲੋਂ, ਉਹ ਖਤਮ ਹੋ ਚੁੱਕੀ ਹੈ। ਹੁਣ ਆਉਂਦੇ ਦਿਨਾਂ ਨੂੰ ਕਿੰਨੀ ਹੋਰ ਸਖਤੀ ਹੁੰਦੀ ਹੈ, ਕਿਸ ਤਰੀਕੇ ਦੇ ਨਾਲ ਨਸ਼ਾ ਤਸਕਰਾਂ ਦੇ ਉੱਤੇ ਨਕੇਲ ਕੱਸੀ ਜਾਂਦੀ ਹੈ, ਇਹ ਦੇਖਣਾ ਹੋਵੇਗਾ।